ਅੱਜ ਗੱਲ ਕਰਨੀ ਆਪਾਂ ਭਗਤ ਸਿੰਘ ਦੁਆਬੀ ਨੇ ਜਿਹੜੀ ਪਟੀਸ਼ਨ ਧਾਰਕ ਕੀਤੀ ਪਟੀਸ਼ਨ ਧਾਰਕ ਕੀਤੀ ਆ ਹਾਈ ਕੋਰਟ ਦੇ ਵਿੱਚ ਤੇ ਭੇਡਾਂ ਦੀਆਂ ਚੀਕਾਂ ਪਵਾਤੀਆਂ ਮੈਂ YouTube ਤੇ ਵੀਡੀਓ ਦੇਖਦਾ ਸੀ ਹੁਣ ਮੈਨੂੰ ਨਹੀਂ ਪਤਾ ਵੀ ਹੋਰ ਕਿੱਥੇ ਕਿੱਥੇ ਜਿਹੜਾ ਹੈਗਾ ਵੀਡੀਓ ਚੱਲੀ ਹੋਊਗੀ ਭੇਡਾਂ ਦੀ ਜਾਨ ਨਿਕਲੀ ਪਈ ਆ ਉਹ ਪਰਿਵਾਰ ਜੀ ਅੱਗੇ ਇੰਨੀਆਂ ਮੁਸੀਬਤਾਂ ਦੇ ਨਾਲ ਜੂਝ ਰਿਹਾ ਵਾ ਤੁਸੀਂ ਜੀ ਮੰਨ ਲਓ ਇਦਾਂ ਕਰ ਦਿੱਤਾ ਉਹਨਾਂ ਨੂੰ ਦੁਖੀ ਕੀਤਾ ਇਵੇਂ ਅੱਗੇ ਵੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਵੀ ਜਿਹੜਾ ਜਿਹੜੇ ਬੰਦੇ ਜਿਹਨੂੰ ਆਈਡਲ ਮੰਨਦੇ ਹੁੰਦੇ ਆ ਨਾ ਉਹਨੂੰ ਢਾਲ ਬਣਾ ਕੇ ਜਿਹੜਾ ਹੈਗਾ ਜਦੋਂ ਦੂਜੇ ਤੇ ਵਾਰ ਕਰਦੇ ਆ ਆਪ ਹੀ ਉਹਦੇ ਮਗਰ ਲੁਕ ਜਾਂਦੇ ਹੁੰਦੇ ਆ ਪਰ ਨੁਕਸਾਨ ਜਿਹੜਾ ਹੁੰਦਾ ਜਿਹੜੀ ਮੋਰੇ ਢਾਲ ਹੁੰਦੀ ਹੈ ਨਾ ਉਹਦਾ ਹੁੰਦਾ ਹੁੰਦਾ ਪਹਿਲਾਂ ਬਾਬਾ ਜਰਨੈਲ ਸਿੰਘ ਨੂੰ ਇਹ ਹੀਰੋ ਮੰਨਦੇ ਸੀ ਜਿਹੜੇ ਕੋਸ਼ਕ ਬੰਦੇ ਜਿਹੜੇ ਸੀ ਇਦਾਂ ਦੇ ਜਿਨ੍ਹਾਂ ਨੇ ਗੰਦ ਪਾਇਆ ਸੀ ਤੇ ਫੋਟੋ ਫੋਟੋ ਐਡਿਟ ਕਰਦੇ ਹੁੰਦੇ ਸੀ ਲੋਕਾਂ ਨੂੰ ਮਾਵਾ ਭੈਣਾਂ ਦੀਆਂ ਗਾਲਾਂ ਕੱਢਦੇ ਹੁੰਦੇ ਸੀ ਤੇ ਉਸ ਚੀਜ਼ ਦਾ ਜਿਹੜਾ ਵਿਰੋਧ ਹੋਇਆ ਫਿਰ ਉਹਦਾ ਨੁਕਸਾਨ ਪਤਾ ਕਿੰਨੇ ਕਰਾਇਆ ਬਾਬਾ ਜਰਨੈਲ ਸਿੰਘ ਦੇ ਪਰਿਵਾਰ ਦੀਆਂ ਫੋਟੋਆਂ ਐਡਿਟ ਹੋਈਆਂ ਬਾਬਾ ਜਰਨੈਲ ਸਿੰਘ ਦੀਆਂ ਹੋਈਆਂ ਬੀਬੀ ਦਲੇਰਕੌਰ ਦੀਆਂ ਹੋਈਆਂ ਠੀਕ ਆ ਹੋਰ ਮੱਲੋ ਚਲੋ ਬਾਬਾ ਹਰਨਾਮ ਸਿੰਘ ਧੰਮੇ ਦੀਆਂ ਵੀ ਹੋਈਆਂ ਹੋਣਗੀਆਂ ਹੁਣ ਇਹਨਾਂ ਨੇ ਫੇਰ ਇਹ ਕੰਮ ਫੜ ਲਿਆ ਵੀ ਜਿਹੜਾ ਬੰਦਾ ਵੀ ਸੱਚ ਦੀ ਗੱਲ ਕਰਦਾ ਮੰਨ ਲਓ ਤੁਹਾਡਾ ਵਿਰੋਧ ਵੀ ਕਰਦਾ ਆ ਤੁਸੀਂ ਉਹਦੇ ਪਰਿਵਾਰ ਦਾ ਠੀਕ ਆ ਜਾਂ ਉਹਨੂੰ ਮਾਵਾ ਭੈਣਾਂ ਦੀਆਂ ਗੱਲਾਂ ਕਰਦੇ ਹੁਣ ਮੈਨੂੰ ਜਿਹੜੀ ਗੱਲ ਪਤਾ ਲੱਗੀ ਸੀ ਵੀ ਇਹਨਾਂ ਨੇ ਭਗਤ ਸਿੰਘ ਦੁਆਬੀ ਦੀ ਲੜਕੀ ਜਿਹੜੀ ਹੈਗੀ ਜਿੱਥੇ ਪੜਦੀ ਆ ਜਾਂ ਉਹਦਾ ਆਫਿਸ ਦਾ ਐਡਰੈਸ ਐਡਰੈਸ ਆ ਸਾਰਾ ਉਹ ਜਨਤਕ ਕੀਤਾ ਸੀ ਤੇ ਜਦੋਂ ਤਾਂ ਮੰਨ ਲਓ ਵੀ ਤੁਸੀਂ ਇਦਾਂ ਕੋਈ ਪੁੱਠਾ ਕੰਮ ਕਰਦੇ ਆ ਫੇਰ ਜਿਹੜਾ ਹੈਗਾ ਵੀ ਤੁਸੀਂ ਖੁਸ਼ ਹੋਨੇ ਆ ਖੁਸ਼ੀ ਮਨਾਉਨੇ ਆ ਤੇ ਦੂਜੇ ਨੂੰ ਤੁਸੀਂ ਤੰਗ ਕਰਦੇ ਆ ਤੇ ਜਦੋਂ ਕੋਈ ਅਮਰਤਪਾਲ ਦੀ ਘਰ ਵਾਲੀ ਦੀ ਫੋਟੋ ਵੀ ਵਾਇਰਲ ਕਰ ਦਿੰਦਾ ਨਾਲੇ ਅਗਲਾ ਆਪ ਨਹੀਂ ਖਿੱਚਦਾ ਨਿਊਜ਼ ਚੈਨਲ ਤੋਂ ਹੀ ਚੱਕ ਕੇ ਪਾ ਦਿੰਦਾ ਭਾਈ ਵੀ ਆ ਅਮਰਤਪਾਲ ਦੀ ਘਰ ਵਾਲੀ ਇੱਥੇ ਗਈ ਆ ਇਦਾਂ ਹੋਈ ਫੇਰ ਤੁਸੀਂ ਗੁੱਸਾ ਕਰ ਜੰਨੇ ਆ ਕਿ ਕਿ ਪਰਿਵਾਰ ਤਾਂ ਸਾਰਿਆਂ ਦੇ ਇੱਕੋ ਜਿਹੇ ਹੀ ਆ ਤੁਹਾਡੇ ਕਰਤਾਰ ਜਿੱਦਾਂ ਤੁਸੀਂ ਕਹਿੰਨੇ ਹੋ ਨਾ ਵੀ ਕਰਤਾਰ ਖੁਸ਼ੀ ਭਾਈ ਸਾਹਿਬ ਦੀ ਕਰਤਾਰ ਖੁਸ਼ੀ ਕਰਦੇ ਆ ਜੀ ਕਰਤਾਰ ਖੁਸ਼ੀ ਉਹ ਕਰਤਾਰ ਖੁਸ਼ੀ ਉਹਦੀ ਹੁੰਦੀ ਜਿੱਦਾਂ ਕੋਈ ਕਰਤਾਰ ਹੋਵੇ ਤੁਹਾਡਾ ਭਾਈ ਸਾਹਿਬ ਲੁੱਚਿਆਂ ਦਾ ਸਰਦਾਰ ਆ ਲੁੱਚਿਆਂ ਦਾ ਸਰਦਾਰ ਠੀਕ ਆ ਉਹਦਾ ਕੋਈ ਕਰਤਾਰ ਨਹੀਂ ਹੈ ਤੇ ਨਾ ਕੋਈ ਉਹਦੇ ਕਰਤਾਰ ਨੂੰ ਢਾਹ ਲੱਗ ਸਕਦੀ ਉਹਦੇ ਝੰਡੇ ਨਹੀਂ ਝੂਲਦੇ ਹੈਗੇ ਕਰਤਾਰ ਦੇ ਸਾਰਿਆਂ ਨੂੰ ਪਤਾ ਹੀ ਆ ਵੀ ਸਿੱਖੀ ਸਿੱਖੀ ਹੁੰਦੀ ਕੀ ਆ ਤੁਹਾਨੂੰ ਉਹ ਵੀ ਨਹੀਂ ਪਤਾ ਸਾਡੀਆਂ ਮਰਿਆਦਾਵਾਂ ਕੀ ਆ ਅਸੀਂ ਕਿਹੜੇ ਦੈਰੇ ਦੇ ਵਿੱਚ ਰਹਿ ਕੇ ਜਿਹੜਾ ਹੈਗਾ ਕਿਸੇ ਨਾਲ ਗੱਲ ਕਰਨੀ ਆ ਕੋਈ ਜਿੱਦਾਂ ਕਹਿ ਲਓ ਵੀ ਜਦੋਂ ਨਾ ਕਿਸੇ ਦੇ ਨਾਲ ਬੰਦਾ ਕੋਈ ਗੱਲ ਕਰਦਾ ਚਾਹੇ ਕੋਈ ਬੱਚਾ ਹੋਵੇ ਜਾਂ ਕੋਈ ਪਰਿਵਾਰ ਦੀ ਲੜਕੀ ਕੋਈ ਵੀ ਹੋਵੇ ਜਦੋਂ ਕਿਸੇ ਨਾਲ ਕੋਈ ਸੰਬੰਧ ਬਣਦਾ ਗੱਲਬਾਤ ਦੇ ਵਿੱਚ ਤੇ ਉਹਦੇ ਸੰਸਕਾਰ ਪਤਾ ਲੱਗਦੇ ਆ ਵੀ ਇਹ ਬੱਚੇ ਨੂੰ ਘਰਦਿਆਂ ਨੇ ਕੀ ਸਿਖਾਇਆ ਹੋਊਗਾ ਕਿੱਥੋਂ ਪੜਿਆ ਹੋਊਗਾ ਹਨਾ ਵੀ ਕਿੰਨੇ ਵਧੀਆ ਸੰਸਕਾਰ ਆ ਤੇ ਜਿਹੜਾ ਇਹ ਲਾਣਾ ਆ ਇਹ ਵਾਰਿਸ ਪੰਜਾਬ ਵਾਲੇ ਜਿੰਨੇ ਵੀ ਆ ਤੇ ਇਹਨਾਂ ਦੇ ਸੰਸਕਾਰ ਤਾਂ ਸਾਰਿਆਂ ਨੂੰ ਪਤਾ ਹੀ ਆ ਕਮੈਂਟਾਂ ਦੇ ਵਿੱਚ ਪਤਾ ਲੱਗਦੀ ਆ ਜਿਹੜੇ ਸਿਆਣੇ ਬੰਦੇ ਹੁੰਦੇ ਨਾ ਜਿਹੜੇ ਅਕਲਮੰਦ ਬੰਦੇ ਆ ਉਹ ਵਿਚਾਰੇ ਪਰਿਵਾਰਾਂ ਵਾਲੇ ਇਸ ਕਰਕੇ ਨਹੀਂ ਬੋਲਦੇ ਵੀ ਸਾਨੂੰ ਮਾਵਾ ਭੈਣਾਂ ਦੀਆਂ ਗਾਲਾਂ ਕੱਢਣਗੇ ਧਮਕੀਆਂ ਦੇਣਗੇ ਠੀਕ ਹੈ ਮੈਂ ਅੱਗੇ ਵੀ ਗੱਲ ਕੀਤੀ ਸੀ ਇਹਨਾਂ ਦਾ ਕੰਮ ਆ ਮਾਵਾ ਭੈਣਾਂ ਦੀਆਂ ਗਾਲਾਂ ਕੱਢਣੀਆਂ ਠੀਕ ਹੈ ਧਮਕੀਆਂ ਦੇਣੀਆਂ ਹੁਣ ਕਿਸੇ ਦੀ ਲੜਕੀ ਦਾ ਤੁਸੀਂ ਸਕੂਲ ਦਾ ਮਤਲਬ ਜਿਹੜਾ ਹੈਗਾ ਉਹ ਲੋਕੇਸ਼ਨ ਜਾਂ ਐਡਰੈਸ ਤੁਸੀਂ ਉਹ ਜਨਤਕ ਕਰਦੇ ਆ ਜਾਂ ਉਹਦੇ ਘਰ ਦਾ ਵੀ ਕਰਦੇ ਆ ਤੇ ਇਹਦਾ ਕਹਿਣ ਦਾ ਮਤਲਬ ਤੇ ਇਹ ਹੀ ਆ ਵੀ ਭਾਈ ਵੀ ਹਾਂ ਵੀ ਤੁਸੀਂ ਉਹਦੇ ਤੇ ਅਟੈਕ ਕਰ ਸਕਦੇ ਆ ਜਾਂ ਕੁਝ ਕੋਈ ਗਲਤ ਘਟਨਾ ਨੂੰ ਅੰਜਾਮ ਦੇ ਸਕਦੇ ਆ ਤੇ ਇਹਦੇ ਵਿੱਚ ਤਾਂ ਕੋਈ 100 ਚ ਮੈਂ ਕਹਿੰਦਾ 1% ਵੀ ਚਾਂਸ ਏਦਾਂ ਦਾ ਹੈ ਹੀ ਨਹੀਂ ਵੀ ਕੋਈ ਬੰਦਾ ਕਹੇ ਵੀ ਭਾਈ ਤੁਹਾਡਾ ਰਾਜ ਹੋਣਾ ਚਾਹੀਦਾ ਤੁਸੀਂ ਮਤਲਬ ਉਹ ਗਾਉਂਦੇ ਆਂ ਵੀ ਜਿਹੜਾ ਮੰਨ ਲਓ ਵੀ ਜੇ ਤੁਹਾਡਾ ਰਾਜ ਆ ਗਿਆ ਜਾਂ ਤੁਹਾਡੀ ਗੈਂਟੀ ਵਧ ਗਈ ਤੇ ਫੇਰ ਫੇਰ ਫਿਰ جنگ ਹੀ ਲੱਗੂਗੀ ਤੇ ਜੰਗ ਵੀ ਕਿੱਦਾਂ ਦੀ ਲੱਗੂਗੀ ਠੀਕ ਹੈ ਤੁਸੀਂ ਇਹ ਜਿਹੜਾ ਲਾਣਾ ਵਾ ਨਾ ਇਹ ਸੂਤ ਉਹਨਾਂ ਤੋਂ ਨਹੀਂ ਆਉਣਾ ਹੈ ਇਹ ਸਰਕਾਰਾਂ ਤੋਂ ਨਹੀਂ ਸੂਤ ਆਉਣ ਵਾਲਾ ਹੈ ਇਹ ਫੇਰ ਸੰਘ ਹੀ ਸੋਧਣਗੇ ਇਹਨਾਂ ਨੂੰ ਫੇਰ ਜਿਹੜਾ ਇਹ ਕਹਿੰਦੇ ਨਾ ਵੀ ਸੋਧੇ ਸੋਧੇ ਦੀਆਂ ਗੱਲਾਂ ਕਰਦੇ ਰਹਿੰਦੇ ਫੇਰ ਸੰਘ ਹੀ ਸੋਧਣਗੇ ਇਹਨਾਂ ਨੂੰ ਤੇ ਫੇਰ ਹੀ ਕੰਮ ਸੂਤ ਆਉਣਾ ਜਿਵੇਂ ਕਹਿੰਦੇ ਲੋਹੇ ਨੂੰ ਲੋਹਾ ਹੀ ਵੱਡਦਾ ਤੁਹਾਡਾ ਜਿਹੜਾ ਕਾਲਿਆ ਨਾ ਉਹ ਖਾਲਸਾ ਹੀ ਆ ਉਹਨਾਂ ਦਾ ਹੀ ਸੂਤ ਆਉਣਾ ਤੁਸੀਂ ਵੀ ਐਨੇ ਬਗੈਰਤ ਗਰਬਾਣੀ ਕਹਿੰਦੀ ਵੀ ਧੀ ਜਨੂਰੀ ਪੁੱਤ ਜਨੂਰਾ ਜੋਰੂ ਜਿੰਨਾ ਦਾ ਸਿਕਦਾਰ ਠੀਕ ਆ ਵੀ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਜਨਪੂਤ ਹੀ ਜਿਹੜੇ ਹੈਗੇ ਉਹ ਪੈਦਾ ਹੋ ਰਿਹਾ ਤੇ ਉਹ ਅਵਤਾਰ ਤੁਸੀਂ ਹੀ ਆ ਜਨਪੂਤਾਂ ਵਾਲੇ ਜਿੰਨੇ ਵੀ ਹੈਗੇ ਆ ਜਿਹੜਾ ਵੀ ਕੋਈ ਨਸ਼ਾ ਕਰਦਾ ਕੋਈ ਕਈ ਗੋਲੀਆਂ ਵਾਲਾ ਕੈਪਸੂਲਾਂ ਵਾਲਾ ਕੋਈ ਗੁੰਡਾਗਰਦੀ ਕਦੇ ਇਹਨਾਂ ਦਾ ਕੋਈ ਬਿਆਨ ਦੇ ਦੇਖਿਆ ਵੀ ਹਾਂ ਵੀ ਕੋਈ ਗੈਂਗਸਟਰਾਂ ਦੇ ਵਿਰੁੱਧ ਹੋਵੇ ਅ ਜਿੰਨੇ ਵੀ ਆਏ ਦੇ ਅਮਰਤਪਾਲ ਦੇ ਸਪੋਰਟਰ ਆ ਕਦੇ ਕਿਸੇ ਦਾ ਕਦੇ ਦੇਖਿਆ ਕਿਸੇ ਨੇ ਵੀ ਹਾਂ ਵੀ ਕੋਈ ਕਿਹਾ ਹੋਵੇ ਭਾਈ ਵੀ ਹਾਂ ਵੀ ਸ਼ਰਾਬ ਦਾ ਵੀ ਵਿਰੋਧ ਸ਼ਰਾਬ ਵੀ ਨਸ਼ਾ ਵਾ ਸ਼ਰਾਬ ਛਡਾਉਣੀ ਠੇਕੇ ਬੰਦ ਕਰਾਉਣੇ ਸਾਰੇ ਅਮਲੀ ਐ ਜਿੰਨੇ ਅਮਰਤਪਾਲ ਦੇ ਸਪੋਰਟਰ ਆ ਠੀਕ ਐ ਜਿਹੜੇ ਨਸ਼ੇ ਦਾ ਰੌਲਾ ਪਾਉਂਦੇ ਫਿਰਦੇ ਆ ਤੇ ਇਹਨਾਂ ਦਾ ਮੜਾ ਜਾ ਇਹਨਾਂ ਦੇ ਪਿੰਡਾਂ ਪਿੰਡਾਂ ਦੇ ਵਿੱਚ ਧਿਆਨ ਮਾਰ ਕੇ ਦੇਖਿਓ ਵੀ ਇਹਨਾਂ ਦੇ ਪਿੰਡ ਦੇ ਵਿੱਚ ਨਸ਼ਾ ਵਿਕਦਾ ਕਿ ਨਹੀਂ ਵਿਕਦਾ ਤੇ ਜੇ ਵਿਕਦਾ ਤਾਂ ਫਿਰ ਬੰਦ ਕਿਉਂ ਨਹੀਂ ਕਰਾਉਂਦੇ ਨਸ਼ੇ-ਨੁਸ਼ੇ ਵਾਲਾ ਤਾਂ ਰੌਲਾ ਹੀ ਸੀ ਮਸਲਾ ਤਾਂ ਕੁਰਸੀ ਦਾ ਆ ਮੇਨ ਜਿਹੜਾ ਹੈਗਾ ਆ ਠੀਕ ਹੈ ਇਸ ਕਰਕੇ ਮੈਂ ਕਹਿੰਨਾ ਵੀ ਬਗੈਰ ਤੋਂ ਅਕਲ ਕਰੋ ਕਿ ਮਾੜਾ-ਮੋਟਾ ਕੋਈ ਜਿਹੜਾ ਤੁਸੀਂ ਗੱਲ ਕਰਦੇ ਨਾ ਵੀ ਸਾਡੇ ਨਾਲ ਧੱਕਾ ਹੋਇਆ 84 ਤੋਂ ਬਾਅਦ ਜੀ ਸਾਡੀਆਂ ਧੀਆ ਭੈਣਾਂ ਨੇ ਇਦਾਂ ਕੀਤੀ ਉਹ ਕੀਤੀ ਉਹਨਾਂ ਕੋਈ ਗੁਰੂ ਦੀ ਸਿੱਖੀ ਨਹੀਂ ਸੀ ਠੀਕ ਹੈ ਉਹਨਾਂ ਕੋਈ ਗੁਰੂ ਦੀ ਸਿੱਖੀ ਨਹੀਂ ਸੀ ਤੇ ਉਹ ਬੰਦਿਆਂ ਨੇ ਧੱਕਾ ਕੀਤਾ ਤੁਸੀਂ ਲਾਂਟਿਓ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਨੂੰ ਢਾਹ ਲਾ ਰਹੇ ਆ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦਾ ਖਾਲਸਾ ਜਿਹੜਾ ਸਾਜਿਆ ਸੀ ਨਾ ਉਹਨੂੰ ਢਾਹ ਰਹੇ ਆ ਤੁਸੀਂ ਉਹ ਉਹਦੀ ਪੱਗ ਨੂੰ ਦਾਗ ਲਾ ਰਹੇ ਆ ਤੁਹਾਡੇ ਕਰਦਾਰ ਦੇਖ ਕੇ ਮੈਂ ਕਹਿੰਦਾ ਵੀ ਲੋਕੀ ਥੁੱਕਦੇ ਆ ਮਤਲਬ ਵੀ ਖਾਲਸਿਆਂ ਦੀ ਤਾਂ ਇੱਜ਼ਤ ਹੀ ਨਹੀਂ ਰਹਿ ਗਈ ਤੁਹਾਡੇ ਕਰਕੇ ਐਨਾ ਤੁਸੀਂ ਨਾਮ ਬਦਨਾਮ ਕੀਤਾ ਜੇ ਕੋਈ ਬੰਦਾ ਕੋਈ ਸੱਚ ਦੀ ਗੱਲ ਕਰਦਾ ਤੁਸੀਂ ਨਾਲ ਹੀ ਲੋਕਾਂ ਨੂੰ ਮਾਵਾ ਪੈਣਾ ਜਿੰਨਾ ਗੰਦ ਇਹਨਾਂ ਨੂੰ ਮੈਂ ਕਹਿੰਦਾ ਵੀ ਇਹਨਾਂ ਦੇ ਵਿੱਚ ਸਾਰੇ ਨੇਤ ਨੇ ਸਾਰੇ ਨਿਤਨੇਮੀ ਸੰਘੀ ਐ ਇਹ ਜਿੰਨਾ ਵਾਰਸ ਪੰਜਾਬ ਦੀ ਜਥੇਬੰਦੀ ਵਾਲੇ ਨੇ ਸਾਰੇ ਨਿਤਨੇਮੀ ਬਾਣੀ ਸਿਮਰਨ ਬੰਦਗੀ ਠੀਕ ਐ ਕਰਕੇ ਇਹਨਾਂ ਨੇ ਫੇਰ ਉੱਠਣਾ ਫੇਰ ਉਸ ਤੋਂ ਬਾਅਦ ਵਿਰੋਧ ਕਰਨਾ ਨਰਕਾਂ ਭਰੀ ਜ਼ਿੰਦਗੀ ਤੁਸੀਂ ਜੀ ਰਹੇ ਆ ਠੀਕ ਐ ਲੋਕਾਂ ਦੀਆਂ ਧੀਆਂ ਭੈਣਾਂ ਦੇ ਤੇ ਉੱਤੇ ਮਾੜੀ ਤੁਸੀਂ ਅੱਖ ਰੱਖਦੇ ਆ ਫੇਰ ਤੁਸੀਂ ਵਿਰੋਧ ਕਰਦੇ ਆ ਜੀ ਭਈਏ ਸਾਡੀਆਂ ਧੀਆਂ ਭੈਣਾਂ ਤੇ ਮਾੜੀ ਅੱਖ ਰੱਖਦੇ ਆ ਉਹ ਲਾਣਤੀ ਉਹ ਭਈਏ ਤੁਹਾਡੇ ਨਾਲੋਂ ਕਈ ਗੁਣਾ ਚੰਗੇ ਆ ਉਹ ਇਦਾਂ ਮਤਲਬ ਗਾਲਾਂ ਨਹੀਂ ਕੱਢਦੇ ਹੈਗੇ ਕਿਸੇ ਨੂੰ ਨਾ ਧਮਕੀਆਂ ਨਹੀਂ ਦਿੰਦੇ ਵੀ ਅਸੀਂ ਇਦਾਂ ਕਰਦਾਂਗੇ ਤੇਰੀ ਮਾਂ ਨੂੰ ਕੋਈ ਭੈਣ ਨੂੰ ਕੋਈ ਇਦਾਂ ਕਰਦਾਂਗੇ ਤੁਸੀਂ ਬਲਾਤਕਾਰੀ ਕਿਸਮ ਦੇ ਬੰਦੇ ਆ ਤਾਂ ਤੁਹਾਨੂੰ ਰਾਜ ਚਾਹੀਦਾ ਤੁਹਾਡੇ ਰਾਜ ਦੇ ਵਿੱਚ ਲੋਕਾਂ ਦੀਆਂ ਧੀਆਂ ਭੈਣਾਂ ਸੇਫ ਹੀ ਨਹੀਂ ਹੋ ਸਕਦੀਆਂ ਕਦੇ ਵੀ ਨਹੀਂ ਮੈਂ ਕਹਿੰਦਾ ਵੀ ਉਹਨੇ ਪਟੀਸ਼ਨ ਪਾਈ ਆ ਭਗਤ ਸਿੰਘ ਦੁਆਬੀ ਨੇ ਬਹੁਤ ਵਧੀਆ ਕੀਤਾ ਮੈਂ ਜਿਹੜਾ ਵੀ ਬੰਦਾ ਮੰਨ ਲਓ ਵੀ ਐਨ ਤੁਹਾਡੇ ਵਿਰੋਧ ਕਰੂਗਾ ਮੈਂ ਉਹਦੇ ਹੱਕ 'ਤੇ ਖੜੂਗਾ ਡਾਂਗ ਦੇ ਕੇ ਰੱਖਣੀ ਆ ਤੁਹਾਡੇ ਤੁਸੀਂ ਸੂਤ ਹੀ ਇਦਾਂ ਹੋਣਾ ਅਕਲ ਨਾ ਥੋ ਤੁਹਾਨੂੰ ਨਾ ਕੋਈ ਗਰਬਾਣੀ ਦਾ ਗਿਆਨ ਨਾ ਕੋਈ ਤੁਸੀਂ ਮਤਲਬ ਅਕਲ ਲੈਣੀ ਆ ਨਾ ਤੁਹਾਨੂੰ ਆਈ ਸਕਦੀ ਹੈ ਤੇ ਜੇ ਹੁਣ ਕੋਈ ਨੁਕਸਾਨ ਹੋਇਆ ਹਨਾ ਮਤਲਬ ਹੁਣ ਗਾਂ ਫੇਰ ਜੇ ਕੋ ਹੋਇਆ ਹੋਣਾ ਹੈ ਹੀ ਆ ਪਹਿਲਾਂ ਤੁਸੀਂ ਪੰਗੇ ਲੈਨੇ ਆ ਮੜ ਕੇ ਉਦੋਂ ਵਿੱਚ ਕੁੱਟ ਪੈਂਦੀ ਆ ਫੇਰ ਤੁਸੀਂ ਕਹਿੰਨੇ ਆ ਵੀ ਭਾਈ ਵੀ ਸਾਡੇ ਜਿਹੜੇ ਬੰਦੇ ਅੰਦਰ ਸਿੰਘ ਆ ਉਹਨਾਂ ਦੇ ਬਾਰੇ ਨਹੀਂ ਬੋਲਦੇ ਦੂਜਿਆਂ ਤੇ ਵੀ ਮਤਲਬ ਜੇ ਕੋਈ ਇੰਸਟਾਗ੍ਰam ਚਲਾਉਂਦਾ ਕੋਈ ਫੇਸਬੁੱਕ ਚਲਾਉਂਦਾ ਵੀ ਸਾਡੇ ਸਿੰਘਾਂ ਬਾਰੇ ਨਹੀਂ ਬੋਲਦੇ ਤੁਹਾਨੂੰ ਪੰਗਾ ਲੈਣ ਨੂੰ ਕਹਿੰਦਾ ਕੌਣ ਆ ਦੱਸ ਪਹਿਲਾਂ ਤੁਸੀਂ ਪੰਗਾ ਲੈਨੇ ਜਾਣ ਕੇ ਉਦੋਂ ਤੁਹਾਨੂੰ ਹਟਾਉਂਦੇ ਹੋ ਨਾ ਲਓ ਪੰਗਾ ਨਾ ਲਓ ਪੰਗਾ ਲੈ ਕੇ ਮੁੜ ਕੇ ਤੁਸੀਂ ਆਪਣਾ ਨੁਕਸਾਨ ਕਰਾਉਨੇ ਆ ਫੇ ਉਦੋਂ ਬਾਅਦ ਚ ਉਹਨੂੰ ਕੈਸ਼ ਕਰਦੇ ਆ ਇਹੋ ਜਿਹਾ ਤੁਹਾਡੇ ਜੀਵਨ ਆ ਇਹ ਜਿਹੜੀਆਂ ਜਿਹੜੀਆਂ ਤੁਸੀਂ ਆ ਗੱਲਾਂ ਕਰਦੇ ਨਾ ਅੱਜ ਦੇ ਲੋਕਾਂ ਨੂੰ ਮਾਵਾ ਭੈਣਾਂ ਦੀਆਂ ਗਾਲਾਂ ਕੱਢਦੇ ਫਿਰਦੇ ਆ ਇਹ ਯਾਦ ਰੱਖਿਓ ਜਿਹੜੇ ਤੁਹਾਡੇ ਬੱਚੇ ਵੱਡੇ ਹੋਣੇ ਆ ਨਾ ਉਹਨਾਂ ਨੂੰ ਸਭ ਪਤਾ ਤੁਹਾਡੇ ਜੀਵਨ ਦਾ ਵੀ ਤੁਸੀਂ ਕੀ ਕੜੀ ਗੋਲੀ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਪੰਥ ਦੀ ਗੱਲ ਕਰਦੇ ਹੋ ਤੁਸੀਂ ਸਿੱਖੀ ਦੀ ਗੱਲ ਕਰਦੇ ਆ ਨਾ ਜੇ ਤੁਹਾਡੇ ਬੱਚੇ ਵੀ ਕੱਲ ਨੂੰ ਸਿੱਖ ਰਹਿ ਗਿਆ ਤਾਂ ਕਹਿ ਦਿਓ ਬਸ ਆਹੀ ਪੀੜ੍ਹੀ ਆ ਤੁਹਾਡੀ ਕਿਉਂਕਿ ਬੱਚੇ ਜਿਹੜੇ ਹੈਗੇ ਆ ਨਾ ਮੇਰਾ ਸਾਰਾ ਇਸ ਚੀਜ਼ ਦਾ ਮੈਂ ਦੇਖ ਚੁੱਕਾ ਆ ਲੋਕਾਂ ਦਾ ਪਰਿਵਾਰ ਲੋਕਾਂ ਦੇ ਪਰਿਵਾਰਾਂ ਦਾ ਸਿਸਟਮ ਜਿਹੜੇ ਵੀ ਕੱਚੇ ਪਿੱਲੇ ਜਿ ਸਿੱਖਿਆ ਜਿਹੜੇ ਬੰਦਿਆਂ ਦਾ ਸਟੇਜ ਤੇ ਜੀਵਨ ਹੋ ਰਿਹਾ ਲੋਕਾਂ ਦੇ ਵਿੱਚ ਕੋਈ ਗੱਲ ਹੋਰ ਕਰਨੀ ਹੈ ਨਿੱਜੀ ਜੀਵਨ ਹੋ ਰਿਹਾ ਉਹਨਾਂ ਦੇ ਬੱਚੇ ਕਦੇ ਵੀ ਜਦੋਂ ਵੱਡੇ ਹੁੰਦੇ ਆ ਉਹ ਇਦਾਂ ਦੇ 도ਗਲੇ ਨਹੀਂ ਬਣਦੇ ਉਹ ਇੱਕ ਪਾਸਾ ਹੀ ਕਰਦੇ ਆ ਉਹਨਾਂ ਨੂੰ ਪਤਾ ਹੁੰਦਾ ਵੀ ਸਾਡੇ ਮਾਪੇ ਉਹਦਾ ਜਿੱਦਾਂ ਦਾ ਜੀਵਨ ਹੈਗਾ ਵਾ ਵੀ ਬਾਹਰ ਕਰਦੇ ਆ ਲੋਕ ਦਿਖਾਵਾ ਕਿੰਨੇ ਪ੍ਰਚਾਰਕਾਂ ਦੇ ਬੱਚੇ ਜਿਹੜੇ ਹੈਗੇ ਆ ਜਿਨ੍ਹਾਂ ਦਾ ਬੇੜਾ ਕਰ ਕਿਆ ਪਿਆ ਉਹ ਗੜ ਕਿਆ ਕਰ ਤੋ ਇਸ ਕਰਕੇ ਗੜ ਕਿਆ ਵੀ ਪ੍ਰਚਾਰਕ ਜਦੋਂ ਬਾਹਰ ਸਟੇਜ ਤੇ ਜਾਂਦਾ ਆ ਜਦੋਂ ਕਿਤੇ ਸਪੀਚ ਦਿੰਦਾ ਬੋਲਦਾ ਆ ਤੇ ਉਹ ਵੱਡੀਆਂ